ਜੀ ਸਭ ਨੂੰ ਜੈ ਬੋਲੇ ਕੀ ਜੀ ਇਹ ਸ਼ਵਾਲਾ ਡਾਕਾਵੜ ਸਨ 2000 ਵਿੱਚ ਸ਼ੁਰੂ ਹੋਈ ਸੀਗੀ ਅੱਜ 25ਵੀਂ ਡਾਕਾਵੜ ਹੈ ਤੇ ਬੜੇ ਉਸਤਾਦਾਂ ਨਾਲ ਜਾ ਰਹੀ ਹੈਗੀ ਹੈ ਇਹ ਜਿਹੜੇ ਸਟਾਰਟਿੰਗ ਹੋਈ ਸੀਗੇ ਉਦੋਂ ਸਾਈ ਸਿਰਫ 7 ਯਾਨੀ ਸੀਗੇ ਤੇ ਅੱਜ ਸਾਡੇ ਗਰੁੱਪ ਦੇ ਵਿੱਚ ਕਮ ਸੇ ਕਮ 80 ਬੰਦੇ ਤੋਂ ਉੱਪਰ ਹੈਗੇ ਆ ਹਰ ਵਾਰੀ 60-70 ਬੰਦੇ ਲਾਜ਼ਮੀ ਜਾਂਦੇ ਹੈਗੇ ਆ ਇਹ ਜਾਗਰਣ ਯਾਤਰਾ ਦਾ ਮੱਤਵ ਇਹੀ ਹੈਗਾ ਕਿ ਭਗਵਾਨ ਸ਼ੰਕਰ ਦੀ ਇੱਛਾ ਨੂੰ ਪੂਰਤੀ ਕਰਨਾ ਉਹ ਇੱਛਾ ਪੂਰਤੀ ਕੀ ਹੈਗੀ ਹੈ ਜਿਵੇਂ ਆਪਣੇ ਜਿੰਨੇ ਵੀ ਸਵਾਲੇ ਹੈਗੇ ਆ ਉਹ ਸਿਰਫ ਕਵਰ ਹੈ ਚਾਰ ਦਵਾਈ ਨਾ ਕਵਰ ਹੈ ਉਹਨਾਂ ਦੇ ਕੋਈ ਵੀ ਬਰਸਾਤੀ ਜਲ ਨਹੀਂ ਪੈਂਦਾ ਰੰਗਾਤ ਇੱਕ ਨਦੀ ਹੈ ਕੈਸੀ ਹੈਗੀ ਹੈ ਜਿੰਦੇ ਚ ਸਾਰੇ ਹਰੇ ਤਰ੍ਹਾਂ ਦਾ ਜਲ ਬਰਸਾਤੀ ਜਲ ਪੈਂਦਾ ਹੈਗਾ ਇਸ ਕਰਕੇ ਕਾਵੜ ਜਦੋਂ ਜਲ ਰੁਕ ਤੇ ਭਰੀ ਜਾਂਦੀ ਹੈਗੀ ਹੈ ਤੋ ਭਗਵਾਨ ਸ਼ੰਕਰ ਦੀ ਇੱਛਾ ਨੂੰ ਪੂrti ਕਰਦਾ ਤੇ ਕਾਵੜੀਏ ਭਗਵਾਨ ਸ਼ੰਕਰ ਦੇ ਗਨ ਹੀ ਮੰਨੇ ਜਾਂਦੇ ਹਨ ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਇੱਕ ਵਾਰੀ ਜ਼ਿੰਦਗੀ ਚ ਆਪ ਦੀ ਕਾਵੜ ਯਾਤਰਾ ਜ਼ਰੂਰ ਕਰੋ ਕਾਵੜ ਯਾਤਰਾ 23 ਮਾਰਚ 23 ਜੁਲਾਈ ਨੂੰ ਆਊਗੀ जय भोले जी मेरा नाम मनु शर्मा है कावड़ यात्रा ਦੌਰਾਨ ਨਾਮ ਆਪਣਾ ਭੋਲੇ ਹੀ ਹੁੰਦਾ ਸਾਰੇ ਭੋਲੇ ਬਣ ਜਾਂਦੇ ਆ ਜੈ ਭੋਲੇ ਪੱਚਵੀਂ ਡਾਕਾਵੜੀ ਯਾਤਰਾ ਹੈਗੀ ਹੈ 25 ਸਾਲ ਹੋ ਗਏ ਸ਼ਿਵਾਲਾ ਕਾਵੜ ਸੰਗ ਵੱਲੋਂ ਲਗਾਤਾਰ ਕਾਵੜ ਆ ਰਹੀ ਹੈ ਤੇ ਮੈਂ ਵੀ ਜਿਹੜਾ ਪੱਚਵੀਂ ਵਾਰੀ ਕਾਵੜ ਲੈਣ ਜਾ ਰਿਹਾ ਜੀ ਅੱਜ ਇਹ ਨਾਲ ਜੀ ਕਠਿਨਾਈਆਂ ਨੋ ਡਾਊਟ ਕਠਿਨਾਈਆਂ ਆਪਾਂ ਮੰਨੀਏ ਤਾਂ ਬਹੁਤ ਕਠਿਨਾਈਆਂ ਪਰ ਜਦੋਂ ਭੋਲੇ ਦੀ ਕਿਰਪਾ ਹੁੰਦੀ ਹੈ ਤਾਂ ਭੋਲਾ ਕਠਿਨਾਈ ਆਣ ਹੀ ਨਹੀਂ ਦਿੰਦਾ ਆਪਦੇ ਭੋਲੇ ਨੂੰ ਜਦੋਂ ਆਪਾਂ ਭੋਲੇ ਤੇ ਛੱਡ ਦਿੰਨੇ ਕੋਈ ਚੀਜ਼ ਤਾਂ ਕੋਈ ਵੀ ਕਠਾਈ ਆਪਾਂ ਨੂੰ ਸਾਹਮਣਾ ਨਹੀਂ ਕਰਨਾ ਪੈਂਦਾ ਆਪਣੇ ਆਪ ਹੀ ਸਾਰਾ ਕੁਝ ਸਮੂਥ ਹੁੰਦਾ ਜਾਂਦਾ ਜੀ ਅੱਜ ਜਾ ਰਹੇ ਹਾਂ ਜੀ ਕੱਲ ਨੂੰ ਹਰਿਦਵਾਰ ਪਹੁੰਚ ਕੇ ਕਾਵੜਾ ਤਿਆਰ ਹੋਣਗੀਆਂ ਕੱਲ ਰਾਤ ਤੱਕ ਕਾਵੜਾ ਜਦੋਂ ਤਿਆਰ ਹੋ ਜਾਂਦੀਆਂ ਤਾਂ ਪਰਸੋਂ ਨੂੰ ਸਵੇਰੇ ਜਿਹੜਾ ਉਜਾਲ 6 ਜਾਂ 7 ਵਜੇ ਅਸੀਂ ਚੱਕ ਲੈਣਾ ਹੈ ਜਲ ਚੱਕ ਕੇ ਲਗਾਤਾਰ 72 ਘੰਟੇ ਕਾਵੜ ਚੱਲਣੀ ਹੈ ਤੇ ਸਵੇਰੇ ਸ਼ਿਵਾਲਾ ਮੰਦਿਰ ਦੇ ਵਿੱਚ ਸ਼ਿਵ ਦੀ ਦਾ ਜਲਾ ਅਭਿਸ਼ੇਕ ਹੋਊਗਾ ਇਹ ਲਿਆ ਜਾਂਦਾ ਜੀ ਕਿ ਜਿਹੜੀ ਯਾਤਰਾ ਆਪਾਂ ਭੋਲੇ ਨਾਮ ਦੇ ਸਮਰਪਣ ਕਰਕੇ ਕਿ ਅਸੀਂ ਬਿਲਕੁਲ ਸਾਤਵਿਕ ਵਿਵਹਾਰ ਕਰਾਂਗੇ ਯਾਤਰਾ ਦੇ ਵਿੱਚ ਕੋਈ ਵੀ ਆਪਦੇ ਮਨ ਨੂੰ ਜਿੰਨਾ ਸ਼ਾਂਤ ਰੱਖ ਸਕਾਂਗੇ ਸ਼ਾਂਤ ਰੱਖਾਂਗੇ ਇਸ ਤੋਂ ਇਲਾਵਾ ਜਿਹੜੇ ਕਾਵੜ ਦੇ ਨਿਯਮ ਹੈ ਉਹਨਾਂ ਦੀ ਪਾਲਣਾ ਕਰਨ ਦੀ ਯਕੀਨੀ ਬਣਾਵਾਂਗੇ